ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਦੋਨੋਂ ਇੱਕੋ ਥੈਲੀ ਦੇ ਚੱਟੇ ਬੱਟੇ। ਔਰ ਅਗਰ ਤੁਸੀਂ ਮੈਨੂੰ ਪੁੱਛੋ, ਆਮ ਆਦਮੀ ਪਾਰਟੀ ਦਿੱਲੀ 'ਚ ਕਾਂਗਰਸ ਦੇ ਨਾਲ ਹੈ, ਦਿੱਲੀ 'ਚ ਕਾਂਗਰਸ ਨੇ ਆਮ ਆਦਮੀ ਪਾਰਟੀ ਦਾ ਝਾੜੂ ਫੜਿਆ ਤੇ ਪੰਜਾਬ ਦੇ ਅੰਦਰ ਇਹਨਾਂ ਦਾ ਭਾਈਚਾਰਾ ਆ ਕੇ ਖਤਮ ਹੋ ਜਾਂਦਾ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਭਾਈ ਬਣ ਜਾਂਦੀ ਹੈ ਤੇ ਕਾਂਗਰਸ ਉਹਦਾ ਚਾਰਾ ਬਣ ਜਾਂਦੀ। ਇਹ ਦੋਹਰਾ ਮਾਪਦੰਡ ਕਿਸ ਤਰ੍ਹਾਂ ਹੋ ਸਕਦਾ ਹੈ? ਇੱਕ ਪਾਸੇ ਭਗਵੰਤ ਮਾਨ ਸਾਹਿਬ ਕਹਿੰਦੇ ਸਾਰੇ ਚੋਰ ਨੇ, ਇਹਨਾਂ ਨੇ ਲੁੱਟ ਲਿਆ ਪੰਜਾਬ, ਤੇ ਜਿਨ੍ਹਾਂ ਨੇ ਪੰਜਾਬ ਲੁੱਟ ਲਿਆ, ਇਹੋ ਜਿਹਾ ਬਿਆਨ ਕੇਜਰੀਵਾਲ ਸਾਹਿਬ ਦਿੰਦੇ ਸੀ ਕਿ ਸ਼ੀਲਾ ਦੀਕਸ਼ਿਤ ਦੇ ਖਿਲਾਫ ਤਿੰਨ ਬੋਰੀਆਂ ਸਬੂਤ ਨੇ, ਤੇ ਟਪਕ ਕਰਕੇ ਉਹਨਾਂ ਦੇ ਨਾਲ ਸਰਕਾਰ ਬਣਾ ਲਈ, ਹੁਣ ਫੇਰ ਸੰਧੀ ਕਰ ਲਈ। ਤੇ ਭਗਵੰਤ ਮਾਨ ਸਾਹਿਬ, ਸਪਸ਼ਟ ਕਰੋ ਕਿ ਜੇ ਆਮ ਆਦਮੀ ਪਾਰਟੀ ਦੇ ਲੋਕ ਜਦੋਂ ਵਿਪਕਸ਼ ਦੀਆਂ ਚੇਅਰਾਂ ਤੇ ਬਹਿਣਗੇ, ਕਿਆ ਉਸੇ ਕਾਂਗਰਸ ਦੇ ਨਾਲ ਬਹਿਣਗੇ ਜਿਨ੍ਹਾਂ ਕਾਂਗਰਸੀਆਂ ਦੇ ਖਿਲਾਫ ਤੁਸੀਂ ਬੋਲ ਰਹੇ ਹੋ? ਇਹ ਉਸੇ ਪਾਰਟੀ ਦੇ ਬੰਦੇ ਨੇ ਜਿਹਦੀ ਪਾਰਟੀ ਦੀ ਲੀਡਰ ਸੋਨੀਆ ਗਾਂਧੀ, ਰਾਹੁਲ ਗਾਂਧੀ, ਜਿਹਦੇ ਪ੍ਰਧਾਨ ਖੜਗੇ ਸਾਹਿਬ ਨੇ। ਨਾਲ ਸਟੈਂਡ ਸਪਸ਼ਟ ਕਰੋ ਕਿ 1984 ਦੇ ਸਿੱਖ ਕਤਲੋ ਗਾਰਤ 'ਚ ਸ਼ਾਮਲ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਜਿਨ੍ਹਾਂ ਨੇ ਸਿੱਖਾਂ ਦੇ ਗਲਿਆਂ 'ਚ ਟਾਇਰ ਪਾਏ, ਗੁਰਦੁਆਰੇ ਸਾੜੇ, ਜਿਨ੍ਹਾਂ ਦਾ ਲੀਡਰ ਜਗਦੀਸ਼ ਟਾਈਟਲਰ ਅੱਜ ਵੀ ਕਾਂਗਰਸ ਦਾ ਲੀਡਰ ਹੈ, ਜਿਹੜਾ ਸੱਜਣ ਕੁਮਾਰ ਸਜ਼ਾ ਯਾਫਤਾ, ਅੱਜ ਵੀ ਸਜ਼ਾ ਯਾਫਤਾ ਹੈ, ਕਿਆ ਉਹਨਾਂ ਦੇ ਨਾਲ ਮਿਲ ਕੇ ਹੀ ਚੁਣਾਵ ਲੜੋਗੇ ਔਰ ਚੁਣਾਵ ਹਾਰਨ ਤੋਂ ਬਾਅਦ ਜਿਹੜੀਆਂ ਵਿਪਕਸ਼ ਦੀਆਂ ਸੀਟਾਂ 'ਚ ਉਹਨਾਂ ਦੇ ਨਾਲ ਬੈਠੋਗੇ? ਕਿਆ ਸਿੱਖ ਕਤਲੋ ਗਾਰਤ ਕਰਨ ਵਾਲਿਆਂ ਦੇ ਨਾਲ ਤੁਹਾਡੀ ਰਾਜਨੀਤਿਕ ਸੰਧੀ ਨਹੀਂ ਹੋਈ? ਪੰਜਾਬ ਜਾਣਨਾ ਚਾਹੁੰਦਾ। ਔਰ ਦੂਸਰਾ, ਪੰਜਾਬ ਜਾਣਨਾ ਚਾਹੁੰਦਾ ਕਿ ਪੰਜਾਬ ਵੀਰਾਂ ਦੀ ਧਰਤੀ ਹੈ, ਵੀਰ ਸੈਨਿਕਾਂ ਦੀ ਵੀ ਧਰਤੀ ਹੈ। ਬਾਰਡਰ ਦੀ, ਦੇਸ਼ ਦੀ ਸੁਰੱਖਿਆ ਵਾਸਤੇ ਪੰਜਾਬ ਸਭ ਨਾਲੋਂ ਜ਼ਿਆਦਾ ਸੈਨਿਕ ਦਿੰਦਾ। ਲੇਕਿਨ ਤੁਸੀਂ ਉਹੀ ਆਮ ਆਦਮੀ ਪਾਰਟੀ ਹੈ ਜਿਹੜੀ ਦਿੱਲੀ ਦੇ ਅੰਦਰ ਕਨ੍ਹਈਆ ਕੁਮਾਰ ਵਾਸਤੇ ਕੰਪੇਨ ਕਰ ਰਹੀ ਹੈ। ਉਹ ਕਨ੍ਹਈਆ ਕੁਮਾਰ ਜਿਹੜਾ ਕਾਂਗਰਸ ਦੀ ਟਿਕਟ ਤੇ ਖਲੋਤਾ ਹੈ, ਜਿਹੜਾ ਕਹਿੰਦਾ ਹੈ, "ਭਾਰਤ ਤੇਰੇ ਟੁਕੜੇ ਹੋਂਗੇ, ਇਨਸ਼ਾਅੱਲਾ, ਇਨਸ਼ਾਅੱਲਾ।"
ਮੈਂ ਉਸੇ ਦੇ ਸਵਾਲ ਤੇ ਆ ਰਿਹਾ ਸੀ। ਅੱਜ ਕੇਜਰੀਵਾਲ ਦੀ ਸਟੇਟਮੈਂਟ ਆਈ ਹੈ ਕਿ ਅਮਿਤ ਸ਼ਾਹ ਜੀ ਨੇ ਜਿਹੜੀ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ ਵਾਲੇ ਪਾਕਿਸਤਾਨ ਦੇ ਸਪੋਰਟਰ ਨੇ, ਤਾਂ ਉਹਨਾਂ ਨੇ ਅੱਗੇ ਇਹ ਸਵਾਲ ਕੀਤਾ ਹੈ ਕਿ ਕੀ ਪੰਜਾਬ ਔਰ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਬਣਾਈ ਲੋਕਾਂ ਨੇ, ਉਹ ਸਾਰੇ ਪਾਕਿਸਤਾਨ ਦੇ ਨੇ?
ਐਸਾ ਹੈ ਕਿ ਕੇਜਰੀਵਾਲ ਇਸ ਸਦੀ ਦੇ ਸਭ ਨਾਲੋਂ ਵੱਡੇ ਝੂਠੇ ਨੇ। ਅਗਰ ਵਰਲਡ ਦੇ ਵਿੱਚ ਕੋਈ ਇੰਟਰਨੈਸ਼ਨਲ ਲੈਵਲ ਦਾ ਕੋਈ ਝੂਠੇ ਦਾ ਖਿਤਾਬ ਹੋਏਗਾ, ਤੇ ਉਹ ਕੇਜਰੀਵਾਲ ਸਾਹਿਬ ਨੂੰ ਮਿਲਣਾ ਚਾਹੀਦਾ। ਕੇਜਰੀਵਾਲ ਸਾਹਿਬ, ਕਿਆ ਕਨ੍ਹਈਆ ਕੁਮਾਰ "ਭਾਰਤ ਤੇਰੇ ਟੁਕੜੇ ਹੋਂਗੇ, ਇਨਸ਼ਾਅੱਲਾ, ਇਨਸ਼ਾਅੱਲਾ" ਦੇ ਨਾਅਰੇ ਨਹੀਂ ਸੀ ਲਾ ਰਿਹਾ? ਅੱਜ ਤੁਸੀਂ ਉਹਦੇ ਵਾਸਤੇ ਵੋਟ ਮੰਗ ਰਹੇ ਹੋ, ਜਿਹੜਾ ਕਹਿੰਦਾ ਸੀ "ਭਾਰਤ ਤੇਰੇ ਟੁਕੜੇ ਹੋਂਗੇ", ਜਿਹੜਾ ਕਹਿੰਦਾ ਸੀ "ਅਫਜ਼ਲ ਗੁਰੂ ਸ਼ਰਮਿੰਦਾ ਹੈ, ਹਮ ਤੇਰੇ ਕਾਤਿਲ ਜ਼ਿੰਦਾ ਹੈਂ, ਅਫਜ਼ਲ ਗੁਰੂ ਸ਼ਰਮਿੰਦਾ ਹੈ, ਤੇਰੇ ਕਾਤਿਲ ਜ਼ਿੰਦਾ ਹੈਂ", ਉਹ ਕਨ੍ਹਈਆ ਕੁਮਾਰ ਦੀ ਕੰਪੇਨ ਨਹੀਂ ਤੁਸੀਂ ਕਰ ਰਹੇ? ਕਿਆ ਤੁਹਾਨੂੰ ਜਿਹੜਾ ਪੈਸਾ, ਹਜੇ ਤੇ 55 ਅਕਾਊਂਟ ਖੁੱਲ੍ਹੇ ਨੇ ਤੇ ਕਈ ਕਰੋੜ ਰੁਪਇਆ ਵਿੱਚੋਂ ਨਿਕਲਾ ਹੈ, ਜਿਹੜਾ ਫੋਰਨ ਤੋਂ ਤੁਹਾਡੇ ਕੋਲ ਆਇਆ, ਉਹ ਪੈਸਾ ਤੁਹਾਨੂੰ ਗੈਰ ਕਾਨੂੰਨੀ ਤੌਰ ਤੇ, ਗੈਰ ਕਾਨੂੰਨੀ ਤਰੀਕਿਆਂ ਨਾਲ, ਧੋਖਾਧੜੀ ਦੇ ਰਾਹੀਂ, ਬਿਨਾਂ ਦਸਤਾਵੇਜ਼ ਤੋਂ ਜਿਹੜਾ ਆਇਆ ਵੈ, ਉਹ ਪੈਸਾ ਭੇਜਣ ਵਾਲੇ ਸੋਰਸ ਕੌਣ ਨੇ? ਕਿਆ ਉਹ ਬੰਦੇ ਜਾਰਜ ਸੋਰਸ ਦੇ ਨੇ ਜਾਂ ਹਿੰਦੁਸਤਾਨ ਦੀ ਪ੍ਰਭੂ ਸੱਤਾ ਨੂੰ ਅਖੰਡਿਤ ਕਰਨ ਵਾਸਤੇ ਉਹ ਲੋਕ ਖੰਡਿਤ ਕਰਨ ਦੀ ਪਲੈਨਿੰਗ ਬਣਾ ਰਹੇ ਨੇ? ਇਹ ਖੰਡਿਤ ਕਰਨ ਦੀ ਸੋਚ ਵਾਲੇ ਲੋਕਾਂ ਦੇ ਨਾਲ ਮਿਲੇ ਹੋਏ ਹੋ ਤੁਸੀਂ ਔਰ ਅਲਪ ਜ਼ਮਾਨਤ ਤੇ ਤੁਸੀਂ ਬਾਹਰ ਆਏ ਹੋ ਔਰ ਆਉਂ ਆਪਣੇ ਆਪ ਨੂੰ ਬਿਹੇਵ ਕਰ ਰਹੇ ਹੋ ਜਿਸ ਤਰ੍ਹਾਂ ਤੁਸੀਂ ਫਰੀਡਮ ਫਾਈਟਰ ਹੋ।
ਇੱਕ ਹੋਰ ਉਹ ਗੱਲ ਕਹਿ ਰਹੇ ਆ ਕਿ 4 ਤਰੀਕ ਨੂੰ ਭਾਜਪਾ ਦੀ ਸਰਕਾਰ ਕਿਸੇ ਸੂਰਤ 'ਚ ਨਹੀਂ ਆ ਰਹੀ ਤੇ ਕਹਿੰਦੇ ਇਹਨਾਂ ਦਾ ਬੋਰੀਆ ਬਿਸਤਰਾ ਗੋਲ ਹੋਣ ਜਾ ਰਿਹਾ।
ਇੰਡੀਆ ਗੱਠਜੋੜ ਦੀ ਕਹਿੰਦੇ ਸਰਕਾਰ ਬਣੇਗੀ। ਬੀਜੇਪੀ ਨੂੰ 200 ਤੋਂ ਵੱਧ ਸੀਟਾਂ ਨਹੀਂ ਆ ਰਹੀਆਂ।
ਇਸ ਤਰ੍ਹਾਂ ਦਾ ਮੁੰਗੇਰੀ ਲਾਲ ਦਾ ਸੁਪਨਾ ਹਿੰਦੁਸਤਾਨ 'ਚ 18 ਲੀਡਰ ਦੇਖ ਰਹੇ ਔਰ 18 ਦੇ 18 ਲੀਡਰ ਇਹ ਦੇਖ ਰਹੇ ਕਿ ਦੇਸ਼ ਦੇ ਅੰਦਰ ਕਿਸੇ ਪਾਰਟੀ ਨੂੰ ਬਹੁਮਤ ਨਹੀਂ ਮਿਲਣਾ ਔਰ ਟੁਕੜਿਆਂ 'ਚ ਬਹੁਮਤ ਆਏਗਾ। ਔਰ ਉਸ ਬਹੁਮਤ ਦੇ ਆਧਾਰ ਤੇ ਇਹ 18 ਜਿਹਨੇ ਮੁੰਗੇਰੀ ਲਾਲ ਦਾ ਸੁਪਨਾ ਦੇਖਦੇ ਨੇ ਕਿ ਅਸੀਂ ਸਰਕਾਰ ਬਣਾਵਾਂਗੇ ਔਰ ਨੋਚ ਨੋਚ ਕੇ ਹਿੰਦੁਸਤਾਨ ਦੀ ਅਰਥ ਵਿਵਸਥਾ ਨੂੰ ਖਾਵਾਂਗੇ। ਕੇਜਰੀਵਾਲ ਸਾਹਿਬ, ਦੇਸ਼ ਦੇ ਨਾਗਰਿਕ ਨਰਿੰਦਰ ਮੋਦੀ ਦੀ ਲੀਡਰਸ਼ਿਪ 'ਚ ਤਗੜੀ, ਡਿਸਾਈਸਿਵ, ਡਾਇਨਾਮਿਕ ਸਰਕਾਰ ਬਣਾ ਰਹੇ ਹੈ। ਔਰ ਅੱਜ ਅਜੇ ਪੰਜਵਾਂ ਪੋਲ ਹੋਇਆ ਕੱਲ੍ਹ ਰਾਤ ਨੂੰ, ਪੰਜਾਂ ਫੇਸਾਂ ਦੇ ਪੋਲ 'ਚ ਵੀ ਬੀਜੇਪੀ ਨੂੰ ਬਹੁਮਤ ਮਿਲ ਚੁੱਕਾ ਹੈ। ਛੇਵਾਂ ਤੇ ਸੱਤਵਾਂ ਪੋਲ ਤੇ 400 ਪਾਰ ਦੀ ਲੜਾਈ ਹੈ। ਵਿਪਕਸ਼ 'ਚ ਬਹਿਣਾ ਹੈ ਔਰ ਵਿਪਕਸ਼ ਦੇ ਵਿੱਚ ਵੀ ਰਾਹੁਲ ਗਾਂਧੀ ਤੋਂ ਘੱਟ, ਰਾਹੁਲ ਗਾਂਧੀ ਦੀ ਉਮਰ ਤੋਂ ਘੱਟ ਸੀਟਾਂ ਕਾਂਗਰਸ ਨੂੰ ਆਣੀ ਹੈ ਔਰ ਤੁਹਾਨੂੰ ਦੋ ਦਸ਼ਕ 'ਚ ਦੋ ਡਿਜਿਟ 'ਚ ਸੀਟਾਂ ਨਹੀਂ ਆਉਣ ਵਾਲੀਆਂ ਆਮ ਆਦਮੀ ਪਾਰਟੀ ਨੂੰ।
ਪਰ ਉਹ ਸਟੇਜਾਂ ਤੇ ਕਹਿ ਰਹੇ ਕਿ ਪ੍ਰਧਾਨ ਮੰਤਰੀ ਬਣਨਗੇ, ਉਹਦੇ ਪਿੱਛੇ ਕੀ ਤਰਕ ਹੈ ਜੀ?
18 ਲੋਕ ਕਹਿ ਰਹੇ ਪ੍ਰਧਾਨ ਮੰਤਰੀ ਬਣਨਗੇ। ਕੇਜਰੀਵਾਲ ਸਾਹਿਬ ਵੀ ਕਹਿ ਰਹੇ ਮੈਂ ਪ੍ਰਧਾਨ ਮੰਤਰੀ ਬਣਨਾ ਹੈ, ਮਮਤਾ ਬੈਨਰਜੀ ਵੀ ਕਹਿ ਰਹੀ ਮੈਂ ਪ੍ਰਧਾਨ ਮੰਤਰੀ ਬਣਨਾ ਹੈ। ਜਿਹੜੇ 20-20 ਸੀਟਾਂ ਦੇ ਇਲੈਕਸ਼ਨ ਲੜ ਰਹੇ ਨੇ, ਉਹ 543 ਦੇ ਹਾਊਸ ਕਹਿੰਦੇ ਅਸੀਂ ਚਲਾਵਾਂਗੇ।
ਕੇਜਰੀਵਾਲ ਸਾਹਿਬ ਤਾਂ ਸ਼ਾਇਦ 20 ਸੀਟਾਂ ਤੇ ਵੀ ਇਲੈਕਸ਼ਨ ਨਹੀਂ ਲੜ ਰਹੇ। ਪੰਜਾਬ ਦੀਆਂ 13 ਤੇ ਚਾਰ ਸੀਟਾਂ ਦਿੱਲੀ ਦੀਆਂ, ਤੇ ਸ਼ਾਇਦ ਦੋ ਚਾਰ ਕਿਤੇ ਹੋਰ ਜ਼ਮਾਨਤ ਜ਼ਬਤ ਕਰਨ ਵਾਸਤੇ ਖੜੀਆਂ ਕੀਤੀਆਂ ਹੋਣ। ਮਮਤਾ ਬੈਨਰਜੀ ਕਹਿ ਰਹੀ ਹੈ ਮੈਂ ਲੜਨਾ, 18 ਸੀਟਾਂ ਤੇ ਲੜ ਰਹੇ। ਕੇਸੀਆਰ ਕਹਿੰਦੇ ਮੈਂ ਪ੍ਰਧਾਨ ਮੰਤਰੀ ਬਣਨਾ। 39 ਸੀਟਾਂ ਤੇ ਇਲੈਕਸ਼ਨ ਲੜ ਰਹੇ, ਕਰੁਣਾਨਿਧੀ ਦਾ ਪਰਿਵਾਰ ਕਹਿੰਦਾ ਅਸੀਂ ਬਣਨਾ। ਬਿਹਾਰ 'ਚ ਲਾਲੂ ਯਾਦਵ ਦਾ ਪਰਿਵਾਰ ਕਹਿੰਦਾ ਅਸੀਂ ਬਣਨਾ।
ਨਹੀਂ, ਪਰ ਕੇਜਰੀਵਾਲ ਸਾਫ਼ ਦਾਅਵਾ ਕਰ ਰਹੇ ਨੇ, ਕਹਿੰਦੇ ਜੀ ਮੈਂ ਗਰੰਟਿਡ ਹੈ, ਔਰ ਆਪਣੇ ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਜ਼ੁਬਾਨ ਤੇ ਵੀ ਕੰਟਰੋਲ ਕਰੋ, ਕਿਉਂਕਿ 4 ਨੂੰ ਵਾਕਈ ਹੀ ਸਰਕਾਰ ਨਹੀਂ ਬਣਨੀ।
ਕਹਿੰਦੇ ਕਿ ਇਹਨਾਂ ਦਾ ਹੰਕਾਰ
ਚਲੋ, ਐਸਾ ਹੈ ਕਿ ਜਨਤਾ ਦਾ ਆਸ਼ੀਰਵਾਦ ਪ੍ਰਧਾਨ ਮੰਤਰੀ ਮੋਦੀ ਸਾਹਿਬ ਨਾਲ ਹੈ। ਮੈਂ ਕਿਸੇ ਵੀ ਬੰਦੇ ਨੂੰ ਮੁੰਗੇਰੀ ਲਾਲ ਦਾ, ਸ਼ੇਖ ਚਿੱਲੀ ਦਾ ਸੁਪਨਾ ਦੇਖਣ ਤੋਂ ਨਹੀਂ ਰੋਕ ਸਕਦਾ ਕਿ ਅਗਰ 20 ਸੀਟਾਂ ਲੜਨ ਵਾਲਾ ਕਹਿੰਦਾ ਮੈਂ ਪ੍ਰਧਾਨ ਮੰਤਰੀ ਬਣਨਾ ਹੈ, ਤੇ ਉਹਨੂੰ 280 ਦਾ ਬਹੁਮਤ ਕਿੱਥੋਂ ਮਿਲਣਾ ਹੈ? ਔਰ ਕੇਜਰੀਵਾਲ ਸਾਹਿਬ ਨੇ ਤੇ 2 ਤਰੀਕ ਨੂੰ, 4 ਤੇ ਦੇਖਣੀ ਨਹੀਂ, 2 ਤਰੀਕ ਨੂੰ ਤੇ ਹਾਜ਼ਰ ਹੋ ਤਿਹਾੜ ਜੇਲ੍ਹ ਜਾਣਾ ਪੈਣਾ। 1 ਤਰੀਕ ਤੱਕ ਤੇ ਜ਼ਮਾਨਤ ਹੈਗੀ ਹੈ।
ਜੇਲ੍ਹ 'ਚ ਟੀਵੀ ਲੱਗਾ ਹੋਣਾ ਨਾ।
ਤੇ ਟੀਵੀ ਤੇ ਵੀ ਉਹਨਾਂ ਨੇ ਤਾੜੀਆਂ ਹੀ ਮਾਰਨੀਆਂ ਮੋਦੀ ਸਾਹਿਬ ਦੀ ਜਿੱਤ ਦੀਆਂ, ਕਿਉਂਕਿ ਉਹ ਤੇ ਆਪਣੀ ਪਾਰਟੀ ਨੂੰ ਵੀ ਬਚਾ ਨਹੀਂ ਪਾ ਰਹੇ। ਤੁਸੀਂ ਦੱਸੋ, ਮੁੱਖ ਮੰਤਰੀ ਦਾ ਘਰ ਹੋਵੇ, ਪਹਿਲੇ ਅਫਸਰ ਕੁੱਟੇ ਜਾਣ, ਪੱਤਰਕਾਰ ਕੁੱਟੇ ਜਾਣ, ਤੁਹਾਡੇ ਵਿੱਚੋਂ ਇੱਕ ਪੱਤਰਕਾਰ ਤੇ ਪਰਚਾ ਹੋਵੇ, ਉਹਨੂੰ ਕੁੱਟਿਆ ਜਾਏ। ਫਿਰ ਹੁਣ ਇੱਕ ਆਪਣੀ ਹੀ ਪਾਰਟੀ ਦੀ ਮਹਿਲਾ ਸਾਂਸਦ, ਜਿਹੜੀ ਰਜਸਵ ਪੀੜਾ ਦੇ ਵਿੱਚ ਪੀੜਿਤ ਹੈ, ਉਹਨੂੰ ਖਿੱਚ ਖਿੱਚ ਕੇ ਘਸੂਟਿਆ ਜਾਂਦਾ, ਡਾਂਗਾਂ ਮਾਰੀ ਜਾਂਦੀਆਂ, ਪੇਟ 'ਚ ਲੱਤਾਂ ਮਾਰੀ ਜਾਂਦੀਆਂ, ਹੈਲਥ ਉਹਦੀ ਨੂੰ ਦੇਖੇ ਬਿਨਾਂ ਉਹਦੇ ਤੇ ਹਮਲਾ ਹੁੰਦਾ ਹੈ। ਔਰ ਧ੍ਰਿਤਰਾਸ਼ਟਰ ਬਣ ਕੇ ਕੇਜਰੀਵਾਲ ਸਾਹਿਬ ਉਹਨਾਂ ਦੁਰਸ਼ਾਸਨਾਂ ਨੂੰ ਔਰ ਦੁਰਯੋਧਨਾਂ ਨੂੰ ਬਚਾਉਣ ਦਾ ਪ੍ਰਯਾਸ ਕਰਦੇ। ਉਸ ਬੱਚੀ ਦਾ, ਉਸ ਮਹਿਲਾ ਸਾਂਸਦ ਦਾ, ਉਹਦੀ ਸੁਰੱਖਿਆ ਦਾ ਔਰ ਸਨਮਾਨ ਦਾ ਚੀਰ ਹਰਨ ਹੁੰਦਾ ਹੈ। ਔਰ ਉਸ ਚੀਰ ਹਰਨ ਤੇ ਧ੍ਰਿਤਰਾਸ਼ਟਰ ਬਣ ਕੇ, ਅੱਖਾਂ ਤੇ ਪੱਟੀ ਬੰਨ੍ਹ ਕੇ ਕੇਜਰੀਵਾਲ ਚੁੱਪ ਰਹਿੰਦੇ ਨੇ। ਤੁਸੀਂ ਮਹਿਲਾ ਸੁਰੱਖਿਆ ਦੀ ਗੱਲ ਕਰਦੇ ਸੀ, ਅੱਜ ਮੁੱਖ ਮੰਤਰੀ ਨਿਵਾਸ ਦੇ ਅੰਦਰ ਮਹਿਲਾ ਸਾਂਸਦ ਸੁਰੱਖਿਅਤ ਨਹੀਂ ਹੈ। ਉਹ ਪੁਕਾਰ ਰਹੀ ਹੈ ਮਹਿਲਾ ਸਾਂਸਦ, ਉਹਨੇ ਆਪਣੇ ਬਿਆਨ 'ਚ ਲਿਖਿਆ, ਮੈਂ ਬਾਰ-ਬਾਰ ਚਿੱਲਾਂਦਿਆਂ ਹੋਇਆ ਕਿ ਛੱਡ ਦਿਓ, ਬਚਾਓ, ਬਚਾਓ, ਮੈਨੂੰ ਬਖਸ਼ ਦਿਓ, ਮੈਂ ਰਜਸ ਪੀੜਾ 'ਚ ਹਾਂ, ਮੈਨੂੰ ਨਾ ਮਾਰੋ। ਉਹਦੀ ਅਪੀਲ ਨਹੀਂ ਸੁਣੀ ਜਾਂਦੀ, ਉਹਦੇ ਦਰਦ ਨੂੰ ਸਮਝਿਆ ਨਹੀਂ ਜਾਂਦਾ। ਕੇਜਰੀਵਾਲ ਦਾ ਅਸਲ ਘਿਨੌਣਾ ਚਿਹਰਾ ਜਨਤਾ ਦੇ ਸਾਹਮਣੇ ਆ ਚੁੱਕਾ ਹੈ ਔਰ ਪੰਜਾਬ ਦੀ ਜਨਤਾ ਸ਼ਰਾਬ ਘੋਟਾਲੇ 'ਚ ਕਿੰਗ ਪਿਨ, ਮੈਂ ਨਹੀਂ ਕਹਿ ਰਿਹਾ, ਦੇਸ਼ ਦਾ ਨਿਆਇਆਲੇ ਕਹਿ ਰਿਹਾ ਹੈ ਕਿ ਐਜ਼ ਏ ਪ੍ਰੈਜ਼ੀਡੈਂਟ ਕੇਜਰੀਵਾਲ ਸ਼ਰਾਬ ਘੋਟਾਲੇ ਦੇ ਕਿੰਗਪਿਨ ਨੇ ਔਰ ਐਜ਼ ਏ ਮੁੱਖ ਮੰਤਰੀ ਵੀ ਉਹਨਾਂ ਨੇ ਕਿਹਾ ਸ਼ਾਮਲ ਨੇ। ਜਿਹੜਾ ਵਿਅਕਤੀ ਦੀ ਚੈਟ ਦੱਸ ਰਹੀ ਹੈ ਕਿ ਪੈਸਾ ਆਇਆ ਵਾ, ਜਿਹੜੇ ਪੈਸਾ ਦੇਣ ਵਾਲੇ ਕਹਿ ਰਹੇ ਸੀ ਰਿਸ਼ਵਤ ਦਿੱਤੀ ਹੈ, ਲੈਣ ਵਾਲੇ ਕਹਿ ਰਹੇ ਸਾਨੂੰ ਰਿਸ਼ਵਤ ਪਹੁੰਚੀ ਹੈ। ਔਰ ਕੇਜਰੀਵਾਲ ਸਾਹਿਬ ਆਉਂ ਬਾਹਰ ਆ ਰਹੇ ਨੇ ਜੇਲ੍ਹ ਚੋਂ, ਜਿਸ ਤਰ੍ਹਾਂ ਫਰੀਡਮ ਮੂਵਮੈਂਟ ਲੜ ਕੇ ਆਏ, ਇਨਕਲਾਬ ਜ਼ਿੰਦਾਬਾਦ ਵਰਗਾ ਪਵਿੱਤਰ ਨਾਰਾ ਲਗਾ ਰਹੇ ਨੇ। ਸ਼ਰਾਬ ਘੁਟਾਲੇ 'ਚ ਦਿੱਲੀ ਦੀ ਜਨਤਾ ਦੀ ਜੇਬ ਕੱਟਣ ਵਾਲਾ, ਘੁਟਾਲੇਬਾਜ਼, ਨੈਕਸਸ ਚਲਾਉਣ ਵਾਲਾ, ਗਰੋਹ ਚਲਾਉਣ ਵਾਲਾ ਵਿਅਕਤੀ, ਮਾਫੀਆ ਚਲਾਉਣ ਵਾਲਾ ਵਿਅਕਤੀ ਇਨਕਲਾਬ ਜ਼ਿੰਦਾਬਾਦ ਵਰਗੇ ਪਵਿੱਤਰ ਨਾਰੇ ਦਾ ਪ੍ਰਯੋਗ ਕਰ ਰਿਹਾ। ਔਰ ਪੰਜਾਬ ਦੇ ਅੰਦਰ ਨੌਟੰਕੀ ਨਹੀਂ, ਨਾਟਕਬਾਜ਼ੀ ਦੀ ਨਹੀਂ, ਸਟਰੋਂਗ ਸਰਕਾਰ ਦੀ ਜ਼ਰੂਰਤ ਹੈ।
ਤੇ ਚੁੱਘ ਸਾਹਿਬ,
ਪੰਜਾਬ ਦੀ ਅਰਥ ਵਿਵਸਥਾ ਨੂੰ ਡਿਸਾਈਸਿਵ ਡਾਇਨਾਮਿਕ ਸਰਕਾਰ ਦੀ ਜ਼ਰੂਰਤ ਹੈ। ਪੰਜਾਬ ਦੀ ਅਰਥ ਵਿਵਸਥਾ ਨੂੰ ਡਬਲ ਇੰਜਨ ਦੀ ਜ਼ਰੂਰਤ ਹੈ।
ਸੁਖਪਾਲ ਖਹਿਰਾ ਦੇ ਬਿਆਨ ਨੂੰ ਕਿੱਦਾਂ ਦੇਖਦੇ ਹੋ? ਸੁਖਪਾਲ ਖਹਿਰਾ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਅੱਜ ਮੋਦੀ ਸਾਹਿਬ ਨੇ ਵੀ ਆਪਣੇ ਭਾਸ਼ਣ 'ਚ
ਬਿਹਾਰ ਦੇ ਲੋਕਾਂ ਨੇ ਉਹਨਾਂ ਨੇ ਕਿਹਾ ਕਿ
ਕੀ ਦਿੱਤਾ ਹੈ? ਦੇਖੋ, ਸ਼ੁਰੂ ਤੋਂ ਹੀ ਪਰਿਵਾਰਵਾਦ ਦੇ ਨਾਮ ਤੇ, ਕਦੀ ਕਦੀ ਖੇਤਰਵਾਦ ਦੇ ਨਾਮ ਤੇ, ਕਦੀ ਭਾਸ਼ਾ ਦੇ ਨਾਮ ਤੇ, ਕਦੀ ਜਾਤ ਦੇ ਨਾਂ ਤੇ, ਕਦੀ ਧਰਮ ਦੇ ਨਾਮ ਤੇ ਹਮੇਸ਼ਾ ਹੀ ਲੜਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ। ਇਹ ਭੁੱਲ ਜਾਂਦੇ ਆ ਕਿ ਅਸੀਂ ਪੰਜਾਬੀ ਪੂਰੀ ਦੁਨੀਆ 'ਚ ਬੈਠੇ ਹਾਂ। ਜਦੋਂ ਇਹ ਗੱਲ ਪੰਜਾਬ 'ਚ ਕਹਿੰਦੇ, ਜਿਹੜੇ ਪੂਰੇ ਪੰਜਾਬ ਦੇ ਲੋਕ ਪੂਰੀ ਦੁਨੀਆ 'ਚ ਬੈਠੇ, ਉਹਨਾਂ ਤੇ ਕੀ ਬੀਤਦੀ ਹੈ? ਔਰ ਭਾਰਤ ਇੱਕ ਹੈ, ਭਾਰਤ ਇੱਕ ਹੈ। ਭਾਰਤ ਦੇ ਹਰ ਨਾਗਰਿਕ ਨੂੰ ਦੂਜੀ ਥਾਂ ਤੇ ਜਾ ਕੇ ਰੋਜ਼ਗਾਰ ਕਰਨ ਦਾ ਰਾਈਟ ਹੈ। ਔਰ ਇਹ ਗੱਲ ਕਰਕੇ ਸਮਾਜ 'ਚ ਵਿਸ਼ ਫੈਲਾਉਣ ਦਾ ਕੰਮ ਕਾਂਗਰਸ ਕਰ ਰਹੀ ਹੈ। ਇੱਕ ਪਾਸੇ ਮੈਂ ਹੈਰਾਨ ਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬੇਟਾ ਹੋਵੇ ਸੁਖਬੀਰ ਬਾਦਲ ਔਰ ਸੰਪਰਦਾਇਕਤਾ ਦੇ ਬਿਆਨ ਦੇ ਰਿਹਾ ਹੋਵੇ। ਸੰਪਰਦਾਇਕ ਦੇ ਆਧਾਰ ਤੇ ਪੰਜਾਬ ਨੂੰ ਵੰਡਣ ਦਾ ਪ੍ਰਯਾਸ ਕਰ ਰਿਹਾ ਹੋਵੇ। ਪੰਜਾਬ ਦਾ ਭਾਈਚਾਰਾ, ਪੰਜਾਬ ਦੀ ਗੁਰੂਆਂ ਦੀ ਵਿਰਾਸਤ ਸਭ ਦੀ ਸਾਂਝੀ ਵਿਰਾਸਤ ਹੈ। ਸਾਰੇ ਪੰਜਾਬ ਦੇ ਲੋਕ ਗੁਰੂ ਘਰ ਨੂੰ ਆਪਣਾ ਇਸ਼ਟ ਮੰਨਦੇ ਔਰ ਇਹਨਾਂ ਸ਼ਬਦਾਂ ਦਾ ਪ੍ਰਯੋਗ ਕਰਕੇ ਸੁਖਬੀਰ ਬਾਦਲ ਨੇ ਆਪਣੀ ਪਾਰਟੀ ਦੀ ਸਾਖ ਤੇ ਵੀ ਔਰ ਆਪਣੇ ਦਿਵੰਗਤ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਆਈਡੀਓਲੋਜੀ ਤੇ ਵੀ ਪ੍ਰਸ਼ਨ ਚਿੰਨ੍ਹ ਲਗਾਇਆ, ਬਲੈਕ ਸਪੋਟ ਲਗਾਇਆ।
ਉਹ ਕਹਿੰਦੇ ਬਾਕੀ ਸਾਰੀਆਂ ਪਾਰਟੀਆਂ ਬਾਹਰੀ ਪਾਰਟੀਆਂ ਨੇ, ਇੱਕੋ ਅਕਾਲੀ ਦਲ ਹੀ ਪੰਜਾਬ ਦੀ ਆਪਣੀ ਪਾਰਟੀ।
ਜਿੰਨਾ ਪੰਜਾਬੀ ਖੂਨ, ਡੀਐਨਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦਾ, ਉਨਾ ਹੀ Tarun Chug ਦੇ ਪਰਿਵਾਰ ਦਾ। ਕਿਹੜਾ ਇਹਨਾਂ 'ਚ ਬਾਹਰ ਦਾ?
ਮੈਨੂੰ ਦੱਸੋ, ਸੁਨੀਲ ਜਾਖੜ ਦਾ ਖੂਨ ਬਾਹਰ ਦਾ ਹੈ ਕਿ ਰਜਿੰਦਰ ਮੋਹਨ ਸਿੰਘ ਛੀਨਾ ਦਾ ਬਾਹਰ ਦਾ ਹੈ ਕਿ ਕੇਵਲ ਗਿੱਲ ਦੇ ਪਰਿਵਾਰ ਦਾ ਬਾਹਰ ਦਾ ਹੈ? ਕਿਹੜੇ ਢਕੌਂਸਲੇ ਕਰ ਰਹੇ ਆ? ਹੁਣ ਪੰਜਾਬ ਦੀ ਜਨਤਾ ਤੁਹਾਨੂੰ ਸੀਰੀਅਸਲੀ ਨਹੀਂ ਲੈਂਦੀ ਤੇ ਆਪਾਂ ਸੰਪਰਦਾਇਕਤਾ ਤੇ ਪੰਜਾਬ ਨੂੰ ਲੈ ਜਾਵਾਂਗੇ?
ਚੁੱਘ ਸਾਹਿਬ, ਕੋਈ ਲੀਡਰਸ਼ਿਪ ਵੱਡੀ ਆ ਰਹੀ ਹੈ ਅੰਮ੍ਰਿਤਸਰ ਦੇ ਵਿੱਚ?
ਪੰਜਾਬ ਦੇ ਅੰਦਰ ਫੇਰੀ ਪ੍ਰਧਾਨ ਮੰਤਰੀ ਸਾਹਿਬ ਦੀ ਵੀ ਹੋਏਗੀ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੀ ਵੀ ਹੋਏਗੀ, ਪ੍ਰਧਾਨ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਸਾਹਿਬ ਦੀ ਵੀ ਹੋਏਗੀ। ਜਲਦੀ ਹੀ ਤੁਹਾਨੂੰ ਇੱਕ ਅੱਧੇ ਦਿਨ 'ਚ ਸਾਰੇ ਪ੍ਰੋਗਰਾਮ ਸ਼ਾਇਆ ਹੋ ਜਾਣਗੇ। ਅਗਲਾ 10 ਦਿਨਾਂ ਦੇ ਅੰਦਰ ਹਰ ਰੋਜ਼ ਪੰਜਾਬ ਦੇ ਅੰਦਰ ਸੈਂਟਰਲ ਲੀਡਰਸ਼ਿਪ ਮਾਨਯ ਰਾਜਨਾਥ ਸਿੰਘ ਜੀ ਹੋਣ, ਸਰਦਾਰ ਹਰਦੀਪ ਸਿੰਘ ਪੁਰੀ ਹੋਣ, ਸਾਰੀ ਲੀਡਰਸ਼ਿਪ ਪੰਜਾਬ 'ਚ ਆਏ।
ਜਿਹੜੀ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਅਸੀਂ ਫਿਰ ਤੋਂ ਪ੍ਰਧਾਨ ਮੰਤਰੀ ਦਾ ਵਿਰੋਧ ਕਰਾਂਗੇ, ਵਿਰੋਧ ਨਹੀਂ, ਉਹ ਕਹਿੰਦੇ ਅਸੀਂ ਸਵਾਲ ਕਰਾਂਗੇ।
ਐਸਾ ਹੈ ਕਿ ਕੁਝ ਲੋਕ ਮੇਰੇ ਭੋਲੇ ਭਾਲੇ ਕਿਸਾਨਾਂ ਨੂੰ ਵਰਗਲਾਉਣ ਦਾ, ਰਾਜਨੀਤਿਕ ਰੋਟੀਆਂ ਸੇਕਣ ਦਾ ਕੰਮ ਕਰ ਰਹੇ। ਮੇਰੀ ਕਿਸਾਨ ਭਾਈਚਾਰੇ ਨੂੰ ਨਿਵੇਦਨ ਹੈ ਕਿ ਨਰਿੰਦਰ ਮੋਦੀ ਜੀ ਨੇ ਕਿਸਾਨਾਂ ਸੇ ਬਹੁਤ ਕੰਮ ਕੀਤਾ ਔਰ ਅੱਗੋਂ ਵੀ ਕਿਸਾਨਾਂ ਨਾਲ ਗੱਲਬਾਤ ਦੇ, ਉਹਨਾਂ ਦੀ ਸਮੱਸਿਆਵਾਂ ਦੇ ਹੱਲ ਵਾਸਤੇ ਸਾਡੀ ਸਰਕਾਰ ਦੇ ਰਸਤੇ ਖੁੱਲ੍ਹੇ ਹੈ।
ਪਰ ਇਹ ਲੋਕ ਕਿਹੜੇ, ਕੌਣ ਲੋਕ ਨੇ?
ਇਹ ਉਹ ਲੋਕ ਨੇ, ਇਹ ਉਹ ਲੋਕ ਨੇ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਕਿਸਾਨ ਵਿੰਗ, ਉਹ ਜਾਣਬੁੱਝ ਕੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ।
Thank you.
ਔਰ ਮੈਨੂੰ ਪੂਰਾ ਯਕੀਨ ਹੈ ਕਿ ਪੰਜਾਬ ਦਾ ਕਿਸਾਨ ਔਰ ਪੰਜਾਬ ਦਾ ਜਵਾਨ ਦੇਸ਼ ਦੀ ਤਰੱਕੀ ਵਾਸਤੇ ਹਮੇਸ਼ਾ ਹੀ ਕੰਮ ਆਇਆ, ਦੇਸ਼ ਦੀ ਤਰੱਕੀ 'ਚ ਹਮੇਸ਼ਾ ਹੀ ਪਾਰਟਿਸਿਪੇਟ ਕੀਤਾ ਔਰ ਪ੍ਰਧਾਨ ਮੰਤਰੀ ਮੋਦੀ ਜੀ ਨੇ ਹਮੇਸ਼ਾ ਹੀ ਪੰਜਾਬ ਨੂੰ ਸਭ ਨਾਲੋਂ ਜ਼ਿਆਦਾ ਪੰਜਾਬ ਨਾਲ ਪਿਆਰ ਕੀਤਾ, ਚਾਹੇ ਉਹ ਮੈਡੀਕਲ ਕਾਲਜ ਦੇਣ ਦੀ ਗੱਲ ਹੋਵੇ, ਚਾਹੇ ਕੈਂਸਰ ਇੰਸਟੀਚਿਊਟ ਦੇਣ ਦੀ ਗੱਲ ਹੋਵੇ, ਚਾਹੇ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ ਕਰਤਾਰਪੁਰ ਕੋਰੀਡੋਰ ਦੀ ਗੱਲ ਹੋਵੇ, ਚਾਹੇ ਗੁਰੂ ਧਾਮਾਂ ਦੇ ਆਸ-ਪਾਸ ਹੈਰੀਟੇਜ ਸਟਰੀਟ ਬਣਾਉਣ ਦੀ ਗੱਲ ਹੋਵੇ, ਹਰ ਵੱਲੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਗੁਰੂ ਘਰ ਵੱਲ, ਗੁਰੂ ਦੀ ਨਗਰੀ ਅੰਮ੍ਰਿਤਸਰ ਵੱਲ, ਚਾਹੇ ਆਈਐਮਐਮ ਦੇਣ ਦੀ ਗੱਲ ਹੋਵੇ, ਹਮੇਸ਼ਾ ਹੀ ਉਹ ਪੰਜਾਬ ਨਾਲ ਖੜ੍ਹੇ ਰਹੇ ਹੈ। ਚਾਹੇ ਰੋਡ ਇਨਫਰਾਸਟ੍ਰਕਚਰ ਹੋਵੇ, ਚਾਹੇ ਟਰਾਂਸਪੋਰਟ ਇਨਫਰਾਸਟ੍ਰਕਚਰ ਹੋਵੇ, ਚਾਹੇ ਪਰਿਆਵਰਨ ਇਨਫਰਾਸਟ੍ਰਕਚਰ ਹੋਵੇ, ਚਾਹੇ ਉਡਾਨ ਇਨਫਰਾਸਟ੍ਰਕਚਰ ਹੋਵੇ, ਏਅਰਪੋਰਟਸ ਹੋਣ, ਮੋਦੀ ਸਾਹਿਬ ਹਮੇਸ਼ਾ ਹੀ ਪੰਜਾਬ ਨਾਲ ਖੜ੍ਹੇ ਰਹੇ ਹੈ ਔਰ ਅੱਗੋਂ ਵੀ ਖੜ੍ਹੇ ਰਹਿਣਗੇ। ਔਰ ਪੰਜਾਬ ਦੇ ਲੋਕ, 1 ਕਰੋੜ 42 ਲੱਖ ਪੰਜਾਬੀਆਂ ਦੇ ਘਰ ਅੱਜ ਫ੍ਰੀ ਅਨਾਜ ਆ ਰਿਹਾ। 11 ਕਰੋੜ ਹਿੰਦੁਸਤਾਨ ਦੇ ਕਿਸਾਨਾਂ ਦੇ ਘਰ ਸਨਮਾਨ ਨਿਧੀ ਦਾ ਪੈਸਾ ਜਾਣ ਡਿਆ। 4 ਕਰੋੜ ਗਰੀਬਾਂ ਨੂੰ ਮਕਾਨ ਮਿਲੇ ਨੇ। ਐਸੇ 'ਚ ਅਸੀਂ ਸਾਰੇ ਮਿਲ ਕੇ ਮੋਦੀ ਸਾਹਿਬ ਦੇ ਨਾਲ ਕਦਮ ਨਾਲ ਕਦਮ ਮਿਲਾਈਏ ਔਰ ਆਉਣ ਵਾਲੀ ਸਰਕਾਰ ਦੇ ਅੰਦਰ ਪੰਜਾਬ ਦਾ ਵੀ ਵੱਡਾ ਹਿੱਸਾ ਹੋਵੇ ਔਰ ਅੰਮ੍ਰਿਤਸਰ ਜਿੱਤ ਕੇ ਜਾਵੇ।